ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਣੀ ਵੀਡੀਓ ਸਟਾਰਟ ਕਰਨ। ਜੇਕਰ ਸਟਾਰਟ ਕਰਨ ਤੋਂ ਪਹਿਲਾਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਖਾਸ ਆ ਤੇ ਖਾਸ ਆਪਣੀ ਕਿਚਨ ਟਿਪਸ ਆ ਤੇ ਕਿਚਨ ਦੇ ਰਿਲੇਟਡ ਆ ਤੇ ਆਪਣੀਆਂ ਭੈਣਾਂ ਦੇ ਵਾਸਤੇ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਦਾਲ ਸਬਜ਼ੀ ਬਣਾਉਂਦੇ ਆ ਜੀ, ਤੇ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਆਪਾਂ ਜਿਹੜਾ ਆ ਟਮਾਟਰ ਯੂਜ਼ ਕਰਦੇ ਆ, ਜਾਂ ਫਿਰ ਕੋਈ ਹੋਰ ਚੀਜ਼ ਵਗੈਰਾ ਵੀ ਬਣਾਉਂਦੇ ਆ ਤਾਂ ਆਪਾਂ ਟਮਾਟਰ ਉਹਦੇ ਵਿੱਚ ਜ਼ਰੂਰ ਐਡ ਕਰਦੇ ਆ, ਕਿਉਂਕਿ ਟਮਾਟਰ ਦੇ ਨਾਲ ਤੁਹਾਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੈ ਜਿਹੜੀ ਦਾਲ ਸਬਜ਼ੀ ਬਣਦੀ ਆ। ਤੇ ਆਪਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਮੰਨ ਲਓ ਆਪਾਂ ਟਮਾਟਰ ਲੈ ਲੈਂਦੇ ਹਾਂ, ਤੇ ਟਮਾਟਰ ਲੈਣ ਤੋਂ ਬਾਅਦ ਵਿੱਚ ਜੀ ਆਪਾਂ ਕੀ ਕਰਦੇ ਹਾਂ, ਤੇ ਆਪਾਂ ਸਿੱਧਾ ਹੀ ਬਸ ਆਪਾਂ ਜਾਂ ਕਿਸੇ ਟੋਕਰੀ ਦੇ ਵਿੱਚ ਕੱਢ ਕੇ ਰੱਖ ਦਿੰਦੇ ਹਾਂ, ਤੇ ਜਾਂ ਫਿਰ ਉੱਦਾਂ ਹੀ ਆਪਾਂ ਲਿਫਾਫੇ ਨੂੰ ਆਪਣਾ ਜਿਹੜਾ ਸਬਜ਼ੀ ਵਾਲੇ ਭਾਈ ਤੋਂ ਖਰੀਦ ਕੇ ਉੱਦਾਂ ਹੀ ਆਪਾਂ ਆਪਣੇ ਜਿਹੜੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਆਪਣੇ ਟਮਾਟਰਾਂ ਨੂੰ ਜਿਹੜਾ ਖਰਾਬ ਹੋਣ ਤੋਂ ਕਿਵੇਂ ਬਚਾਉਣਾ ਆ। ਬਹੁਤ ਹੀ ਵਧੀਆ ਵੀਡੀਓ ਆ ਤੇ ਖਾਸ ਭੈਣਾਂ ਕਰਕੇ ਆ, ਤੇ ਵੀਡੀਓ ਦੇ ਉੱਤੋਂ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੂਗਾ ਜੀ। ਤੇ ਆਪਣੀ ਜਿਹੜੇ ਕਹਿ ਸਕਦੇ ਆ ਕਿ ਟਮਾਟਰਾਂ ਨੂੰ ਆਪਾਂ ਕਾਫੀ ਲੰਬੇ ਟਾਈਮ ਸਮੇਂ ਤੱਕ ਆਪਾਂ ਟਾਈਮ ਤੱਕ ਆਪਾਂ ਬਚਾ ਕੇ ਰੱਖ ਸਕਦੇ ਆ ਖਰਾਬ ਹੋਣ ਤੋਂ, ਕਿਉਂਕਿ ਆਪਾਂ ਹਮੇਸ਼ਾ ਕੀ ਕਰਦੇ ਹਾਂ ਜੀ, ਇੱਕ ਜਾਂ ਫਿਰ ਦੋ ਹੀ ਟਮਾਟਰ ਆਪਾਂ ਆਪਣੇ ਦਾਲ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਤੇ ਬਾਕੀ ਆਪਾਂ ਕੀ ਕਰਦੇ ਹਾਂ ਜੀ, ਉੱਦਾਂ ਫਰਿੱਜ 'ਚ ਰੱਖ ਦਿੰਦੇ ਹਾਂ। ਤੇ ਫਰਿੱਜ ਦੇ ਵਿੱਚ ਕਈ ਵਾਰੀ ਕੀ ਹੁੰਦਾ ਹੈ ਤੇ ਆਪਣੇ ਟਮਾਟਰ ਵਿੱਚੋਂ ਕਈ ਖਰਾਬ ਨਿਕਲ ਜਾਂਦੇ ਆ। ਹਾਂਜੀ, ਤੁਸੀਂ ਇੱਥੇ ਕੀ ਕਰਨਾ ਆ, ਟਮਾਟਰ ਲੈ ਲੈਣੇ ਨੇ। ਮੈਂ ਤੁਹਾਨੂੰ ਅੱਗੇ ਅੱਗੇ ਦੱਸਦੀ ਹਾਂ ਕਿ ਆਪਾਂ ਇਹਨਾਂ ਨੂੰ ਲੰਬੇ ਸਮੇਂ ਤੱਕ ਕਿਵੇਂ ਬਚਾ ਕੇ ਰੱਖ ਸਕਦੇ ਹਾਂ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ, ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਸਭ ਤੋਂ ਪਹਿਲਾਂ ਇੱਥੇ ਕੀ ਕਰਨਾ ਹੈ ਜੀ, ਆਪਾਂ ਆਪਣੇ ਟਮਾਟਰਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਧੋ ਲੈਣਾ। ਇਹ ਟਮਾਟਰਾਂ ਨੂੰ ਆਪਾਂ ਇਸ ਕਰਕੇ ਚੰਗੀ ਤਰ੍ਹਾਂ ਧੋਣਾ ਆ ਕਿਉਂਕਿ ਜੋ ਵੀ ਆਪਣੇ ਹੈ ਨਾ ਜਦੋਂ ਖੇਤਾਂ ਦੇ ਵਿੱਚੋਂ ਆਪਾਂ ਪੱਟਦੇ ਹਾਂ ਜਾਂ ਫਿਰ ਹੈ ਨਾ ਨਵੇਂ ਲੈ ਕੇ ਆਉਂਦੇ ਹਾਂ, ਤਾਂ ਕੀ ਹੁੰਦਾ ਹੈ ਕਿ ਇਹਨੂੰ ਮਿੱਟੀ ਵਗੈਰਾ ਲੱਗੀ ਹੋਈ ਹੁੰਦੀ ਆ। ਅਤੇ ਸਭ ਤੋਂ ਪਹਿਲਾਂ ਤਾਂ ਜੀ ਆਪਣਾ ਜ਼ਰੂਰੀ ਕੰਮ ਇਹੀ ਆ ਕਿ ਆਪਾਂ ਜਿਹੜੇ ਆਪਣੇ ਟਮਾਟਰ ਆ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ।
ਹਾਂਜੀ, ਟਮਾਟਰ ਆਪਾਂ ਆਪਣੇ ਚੰਗੀ ਤਰ੍ਹਾਂ ਧੋ ਲਏ ਆ, ਵਾਸ਼ ਕਰ ਲਏ ਆ, ਤੇ ਹੁਣ ਆਪਾਂ ਦੂਸਰਾ ਕੰਮ ਇੱਥੇ ਕੀ ਕਰਨਾ ਹੈ ਜੀ, ਆਪਾਂ ਕੋਈ ਵੀ ਰੁਮਾਲ ਵਗੈਰਾ ਲੈ ਲੈਣਾ ਜਾਂ ਤੁਸੀਂ ਕੱਪੜੇ ਵਗੈਰਾ ਲੈ ਲੈਣਾ ਆ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਣਾ, ਕਿਉਂਕਿ ਆਪਾਂ ਇਹਨੂੰ ਗਿੱਲਾ ਨਹੀਂ ਰੱਖਣਾ ਹੈਗਾ। ਤੇ ਜੇਕਰ ਆਪਾਂ ਇਹਨੂੰ ਗਿੱਲਾ ਰੱਖਦੇ ਹਾਂ ਤਾਂ ਕੀ ਹੁੰਦਾ ਹੈ ਕਿ ਆਪਣੇ ਟਮਾਟਰ ਆ ਜਿਹੜੇ ਉਹ ਖਰਾਬ ਹੋ ਜਾਂਦੇ ਆ। ਤੇ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੈ ਜਿਹੜਾ ਸਾਫ਼ ਕਰ ਲੈਣਾ। ਤੇ ਇੱਕ ਤੁਸੀਂ ਇਹ ਧਿਆਨ ਰੱਖਣਾ ਆ ਕਿ ਟਮਾਟਰ ਜਿਹੜੇ ਤੁਹਾਡੇ ਆ ਉਹ ਥੋੜ੍ਹੇ ਜਿਹੇ ਹਾਰਡ ਹੋਣ, ਜਿਵੇਂ ਕਿ ਤੁਸੀਂ ਦੇਖ ਸਕਦੇ ਕਿ ਬਹੁਤ ਘੱਟ ਦੱਬ ਹੁੰਦਾ, ਤੇ ਥੋੜ੍ਹੇ ਜਿਹੇ ਹਾਰਡ ਹੋਣ ਤੇ ਪੋਲੇ ਪੋਲੇ ਜਿਹੇ ਨਾ ਹੋਣ, ਕਿਉਂਕਿ ਜਦੋਂ ਪੋਲੇ ਪੋਲੇ ਜਿਹੇ ਆਪਣੇ ਟਮਾਟਰ ਵਗੈਰਾ ਹੁੰਦੇ ਆ ਤਾਂ ਉਹ ਕੀ ਹੁੰਦਾ ਹੈ ਜੀ, ਉਹ ਛੇਤੀ ਖਰਾਬ ਹੋ ਜਾਂਦੇ ਆ। ਤੇ ਹਾਂਜੀ ਜੀ, ਇੱਦਾਂ ਦਾਗ ਵਗੈਰਾ ਹੈਗੇ ਤਾਂ ਕੋਈ ਚੱਕਰ ਨਹੀਂ। ਜੇਕਰ ਇਹਦੇ ਵਿੱਚ ਇਹਦੇ ਵਿੱਚੋਂ ਦੇਖੋ ਤੁਸੀਂ ਪਾਣੀ ਬਿਲਕੁਲ ਵੀ ਨਹੀਂ ਨਿਕਲ ਰਿਹਾ ਹੈਗਾ, ਤੇ ਇਹ ਕੋਈ ਚੱਕਰ ਨਹੀਂ। ਜੇਕਰ ਇੱਦਾਂ ਦਾਗ ਲੱਗ ਕੇ ਤੁਹਾਡੇ ਟਮਾਟਰ ਦੇ ਵਿੱਚੋਂ ਪਾਣੀ ਨਿਕਲ ਰਿਹਾ ਤਾਂ ਤੁਸੀਂ ਉਹਨੂੰ ਕੀ ਕਰਨਾ ਹੈ, ਸਾਈਡ 'ਤੇ ਕੱਢ ਦੇਣਾ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਆਪਾਂ ਇਹਦੇ 'ਤੇ ਬਿਲਕੁਲ ਵੀ ਪਾਣੀ ਨਹੀਂ ਰਹਿਣ ਦੇਣਾ ਹੈਗਾ, ਕਿਉਂਕਿ ਜਦੋਂ ਇਹ ਇਹਨਾਂ ਦੇ ਉੱਤੇ ਪਾਣੀ ਰਹਿੰਦਾ ਆ ਤੇ ਫਿਰ ਆਪਣੇ ਟਮਾਟਰ ਆ ਜਿਹੜੇ ਉਹ ਜਲਦੀ ਖਰਾਬ ਹੋ ਜਾਂਦੇ ਆ। ਤੇ ਲਓ ਜੀ, ਆਪਾਂ ਆਪਣੇ ਟਮਾਟਰ ਆ ਜਿਹੜੇ ਉਹ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਏ ਆ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਾਰੇ ਟਮਾਟਰ ਆ ਜਿਹੜੇ ਉਹ ਕਹਿ ਸਕਦੇ ਕਿ ਟਾਈਟ ਟਾਈਟ ਆ, ਕੋਈ ਵੀ ਇੱਦਾਂ ਪੋਲਾ ਜਿਹਾ ਟਮਾਟਰ ਨਹੀਂ ਹੈਗਾ। ਤੇ ਜਿਹੜੇ ਆਪਾਂ ਪੋਲੇ ਪੋਲੇ ਜਿਹੇ ਟਮਾਟਰ ਲੈਣੇ ਆ ਲੈਂਦੇ ਆ ਤਾਂ ਉਹ ਕੀ ਹੁੰਦਾ ਹੈ ਜੀ, ਜਲਦੀ ਦੇ ਨੇ ਉਹ ਖਰਾਬ ਹੋ ਜਾਂਦੇ ਆ। ਆਹ ਦੇਖੋ, ਐਨ ਬਿਲਕੁਲ ਹੀ ਟਾਈਟ ਟਾਈਟ ਨੇ, ਬਹੁਤ ਘੱਟ ਦੱਬ ਹੁੰਦੇ ਆ। ਆਹ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਹੈ ਇੱਥੇ, ਹਾਂਜੀ, ਇੱਥੇ ਆਪਾਂ ਕੌਲਾ ਵਗੈਰਾ ਲੈ ਲੈਣਾ ਹੈ, ਜਾਂ ਤੁਸੀਂ ਜਿਵੇਂ ਕਿ ਮੇਰੇ ਕੋਲ ਇਹ ਢੱਕਣ ਵਾਲਾ, ਇਹਦਾ ਢੱਕਣ ਬਿਲਕੁਲ ਹੀ ਟਾਈਟ ਲੱਗਦਾ, ਤੁਸੀਂ ਦੇਖਿਓ, ਆਹ ਦੇਖੋ, ਇਹ ਬਿਲਕੁਲ ਹੀ ਟਾਈਟ ਢੱਕਣ ਲੱਗਦਾ ਵਾ। ਤੇ ਇੱਦਾਂ ਦਾ ਆਪਾਂ ਬਾਊਲ ਵਗੈਰਾ ਲੈ ਲੈਣਾ ਆ, ਜਾਂ ਤੁਸੀਂ ਕਿਸੇ ਹੋਰ ਤਰੀਕੇ ਦੇ ਨਾਲ, ਤੇ ਜਿਹੜੇ ਜਿਹਦੇ ਵਿੱਚ ਆਪਣੀ ਬਿਲਕੁਲ ਵੀ ਹਵਾ ਨਾ ਜਾਵੇ, ਕਹਿ ਸਕਦੇ ਕਿ ਹਵਾ ਨਹੀਂ ਜਾਣੀ ਚਾਹੀਦੀ ਹੈਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਾਂਦੀ ਆਪਾਂ ਕਹਿ ਦਿੰਦੇ ਆਪਾਂ ਕਵਰ ਕਰ ਦੇਣਾ ਵਾ, ਤੇ ਬਿਲਕੁਲ ਹੀ ਟਾਈਟ ਕਹਿ ਸਕਦੇ ਹੋ ਕਿ ਆਪਣਾ ਢੱਕਣਾ ਜਿਹੜਾ ਉਹ ਲੱਗੇ। ਤੇ ਇਹਦੇ ਨਾਲ ਦਾ ਤੁਸੀਂ ਆਪਾਂ ਕਹਿੰਦੇ ਬਾਊਲ ਵਗੈਰਾ ਲੈ ਲੈਣਾ ਹੈ, ਜਾਂ ਤੁਸੀਂ ਕੋਈ ਵੀ ਜਾਂ ਤੁਸੀਂ ਹੋਰ ਕੋਈ ਡੱਬਾ ਵਗੈਰਾ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਉਹ ਲੈ ਲੈਣਾ ਆ। ਤੇ ਇਸ ਤੋਂ ਬਾਅਦ ਵਿੱਚ ਆਪਾਂ ਕੀ ਕਰਨਾ ਹੈ ਜੀ, ਇੱਥੇ ਆਪਾਂ ਲੈ ਲੈਣਾ ਹੈ ਟਿਸ਼ੂ ਪੇਪਰ। ਹਾਂਜੀ, ਆਪਾਂ ਇੱਥੇ ਟਿਸ਼ੂ ਪੇਪਰ ਰੱਖ ਦੇਣੇ ਆ, ਤਾਂ ਕਿ ਜਦੋਂ ਆਪਾਂ ਫਰਿੱਜ ਦੇ ਵਿੱਚ ਰੱਖਦੇ ਆ ਆਪਣੇ ਟਮਾਟਰ ਵਗੈਰਾ, ਜਿਵੇਂ ਕਹਿ ਸਕਦੇ ਹੋ ਕਿ ਨਮੀ ਵਗੈਰਾ ਛੱਡ ਜਾਂਦੇ ਆ, ਤੇ ਤੁਸੀਂ ਇੱਦਾਂ ਕਰਕੇ ਸਾਰਾ ਕਵਰ ਕਰ ਦੇਣਾ। ਤੇ ਆਪਾਂ ਇਹਦੇ ਵਿੱਚ ਫਿਰ ਇੱਥੇ ਕੀ ਕਰਨਾ ਹੈ ਜੀ, ਟਮਾਟਰ ਰੱਖ ਦੇਣੇ ਆ। ਆਪਾਂ ਟਿਸ਼ੂ ਪੇਪਰ ਇਸ ਕਰਕੇ ਰੱਖਾਂਗੇ ਜੀ, ਤੇ ਕਿਉਂਕਿ ਜਿਹੜੀ ਆਪਣੀ ਇਹਦੇ ਵਿੱਚ ਸੈੱਲ ਹੁੰਦੀ ਆ ਜਾਂ ਹੈ ਨਾ ਕਹਿ ਸਕਦੇ ਕਿ ਫਰਿੱਜ ਦੇ ਵਿੱਚ ਰੱਖਣ ਦੇ ਨਾਲ ਹੈ ਨਾ ਨਮੀ ਵਗੈਰਾ ਹੋ ਜਾਂਦੀ ਆ, ਤਾਂ ਆਪਾਂ ਉਹਦੇ ਤੋਂ ਇਹਨਾਂ ਨੂੰ ਬਚਾ ਲੈਣਾ। ਅਤੇ ਟਿਸ਼ੂ ਪੇਪਰ ਆ ਜਿਹੜੀ ਸਾਰੀ ਸੋਖਤ ਕਰ ਲੈਣਗੇ, ਅਤੇ ਇਸ ਕਰਕੇ ਆਪਾਂ ਇਹਨੂੰ ਟਿਸ਼ੂ ਪੇਪਰਾਂ ਦੇ ਵਿੱਚ ਰੱਖ ਦੇਣਾ। ਅਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਇਸੇ ਟਿਸ਼ੂ ਪੇਪਰ ਦੇ ਨਾਲ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ। ਤੁਸੀਂ ਦੇਖਿਓ, ਹਾਂਜੀ, ਜਿਵੇਂ ਕਿ ਹੁਣ ਇੱਥੋਂ ਥੋੜ੍ਹਾ ਜਿਹਾ ਰਹਿ ਗਿਆ, ਅਤੇ ਆਪਾਂ ਕੀ ਕਰਾਂਗੇ, ਇੱਥੇ ਇੱਕ ਆਪਾਂ ਟਿਸ਼ੂ ਪੇਪਰ ਹੋਰ ਲੈ ਲਾਂਗੇ ਅਤੇ ਇਹਨਾਂ ਨੂੰ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਢੱਕ ਦਾਂਗੇ। ਅਤੇ ਤੁਸੀਂ ਇਸ ਤਰੀਕੇ ਦੇ ਨਾਲ ਕਰਕੇ ਦੇਖਿਓ ਜੀ। ਅਤੇ ਇਹਨੂੰ ਆਪਾਂ ਕਰ ਦਾਂਗੇ ਜੀ ਆਪਾਂ ਡੱਬਾ ਬੰਦ, ਆਹ ਦੇਖ ਸਕਦੇ ਹੋ। ਅਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆ ਜਿਹੜਾ ਆਪਣਾ ਖਰਾਬ ਹੋਣ ਤੋਂ ਬਚਾ ਕੇ ਰੱਖਣਾ ਹੈ ਜੀ। ਅਤੇ ਤੁਸੀਂ ਕੋਈ ਵੀ ਆਪਾਂ ਕਹਿੰਦੇ ਡੱਬਾ ਵਗੈਰਾ ਲੈ ਲਿਆ ਕਰੋ ਟਾਈਟ। ਅਤੇ ਕਈ ਮੇਰੀਆਂ ਭੈਣਾਂ ਕੀ ਕਰਦੇ ਆ, ਕਈ ਵਾਰੀ ਹੈ ਨਾ ਆਪਾਂ ਕੀ ਕਰਦੇ ਹੁੰਦੇ ਹਾਂ, ਮੈਂ ਵੀ ਪਹਿਲਾਂ ਇੱਦਾਂ ਹੀ ਕਰਦੀ ਹੁੰਦੀ ਸੀਗੀ, ਅਤੇ ਆਪਾਂ ਜਿਵੇਂ ਕਿ ਟੋਕਰੀ ਵਗੈਰਾ ਲੈ ਲੈਣੀ ਹੈ ਅਤੇ ਆਪਾਂ ਇੱਦਾਂ ਹੀ ਆਪਾਂ ਜਿਹੜੇ ਆਪਣੇ ਟਮਾਟਰ ਆ ਉਹਨਾਂ ਨੂੰ ਧੋ ਲੈਣਾ ਅਤੇ ਧੋ ਕੇ ਆਪਾਂ ਇੱਦਾਂ ਹੀ ਰੱਖ ਦਿੰਦੇ ਹੁੰਦੇ ਸੀਗੇ। ਉਹ ਕੀ ਹੁੰਦਾ ਸੀਗਾ ਕਿ ਉਹਦੇ ਨਾਲ ਉਹ ਜਲਦੀ ਖਰਾਬ ਹੋ ਜਾਂਦੇ ਸੀਗੇ। ਅਤੇ ਇਸ ਕਰਕੇ ਹਾਂ ਹੁਣ ਮੈਂ ਹੁਣ ਆਪਾਂ ਇੱਥੇ ਕੀ ਕਰਿਆ ਕਰਨਾ ਜੀ, ਆਪਾਂ ਇੱਕ ਕੋਈ ਵੀ ਬਾਊਲ ਵਗੈਰਾ ਜਾਂ ਡੱਬਾ ਕੁਛ ਵੀ ਹੈਗਾ ਤੁਹਾਡੇ ਕੋਲ, ਕੰਟੇਨਰ ਵਗੈਰਾ ਕੋਈ ਵੀ ਹੈਗਾ, ਤਾਂ ਤੁਸੀਂ ਇਹਨੂੰ ਕਹਿ ਸਕਦੇ ਆ ਕਿ ਆਪਾਂ ਰੱਖ ਸਕਦੇ ਹਾਂ। ਹਾਂਜੀ, ਜੇ ਤੁਸੀਂ ਜੇ ਤੁਹਾਡੇ ਕੋਲ ਜ਼ਿਆਦਾ ਨੇ, ਮੇਰੇ ਕੋਲ ਤਾਂ ਚਲੋ ਘੱਟ ਹੁੰਦੇ ਆ ਟਮਾਟਰ ਕਿਉਂਕਿ ਮੈਂ ਘੱਟ ਹੀ ਲੈਂਦੀ ਹੁੰਦੀ ਹਾਂ। ਜੇ ਤੁਹਾਡੇ ਕੋਲ ਇਸ ਤੋਂ ਵੀ ਵੱਧ ਜ਼ਿਆਦਾ ਨੇ ਤਾਂ ਤੁਸੀਂ ਉੱਥੇ ਕੀ ਕਰਨਾ ਆ ਜੀ, ਆਪਾਂ ਟਮਾਟਰਾਂ ਨੂੰ ਆਪਣਿਆਂ ਨੂੰ ਜਿਹੜਾ ਕੁੱਕਰ ਦੇ ਵਿੱਚ ਸੀਟੀ ਮਰਾ ਲੈਣੀ ਆ, ਬਾਊਲ ਕਰ ਲੈਣਾ ਆ, ਅਤੇ ਉਹਨੂੰ ਉਹਦਾ ਉੱਪਰਲਾ ਜਿਹੜਾ ਛਿਲਕਾ ਹੁੰਦਾ, ਮੈਂ ਤੁਹਾਨੂੰ ਦੱਸਦੀ ਹਾਂ, ਅਤੇ ਜਿਹੜਾ ਇਹਦਾ ਛਿਲਕਾ ਵਗੈਰਾ ਹੁੰਦਾ, ਜਦੋਂ ਆਪਾਂ ਇਹਨੂੰ ਮਤਲਬ ਕਿ ਸੀਟੀ ਮਰਾਉਂਦੇ ਹਾਂ ਤਾਂ ਇਹਦਾ ਛਿਲਕਾ ਵਗੈਰਾ ਸਾਰਾ ਲਹਿ ਜਾਂਦਾ ਇੱਥੋਂ। ਅਤੇ ਉਹਦੀ ਆਪਾਂ ਬਾਅਦ ਵਿੱਚ ਚਟਨੀ ਕਹਿ ਸਕਦੇ ਹੋ ਤੁਸੀਂ, ਉਹ ਬਣਾ ਕੇ ਉਹ ਆਪਾਂ ਕੀ ਕਰਨਾ ਹੈ, ਕੱਚ ਦੇ ਭਾਂਡੇ ਦੇ ਵਿੱਚ ਰੱਖਣੀ ਆ। ਅਤੇ ਤੁਸੀਂ ਉਹ ਉੱਦਾਂ ਵੀ ਰੱਖ ਸਕਦੇ ਜੇ ਤੁਹਾਡੇ ਕੋਲ ਜ਼ਿਆਦਾ ਟਮਾਟਰ ਨੇ। ਅਤੇ ਮੇਰੇ ਕੋਲ ਤਾਂ ਚਲੋ ਘੱਟ ਸੀਗੇ, ਮੈਂ ਤੁਹਾਨੂੰ ਇਹ ਤਰੀਕਾ ਦੱਸਿਆ। ਵੈਸੇ ਤਰੀਕਾ ਸਾਰਿਆਂ ਨਾਲੋਂ ਵੱਧ ਸੌਖਾ ਆ ਅਤੇ ਨਾ ਹੀ ਆਪਾਂ ਇੱਥੇ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਹੈਗੀ, ਅਤੇ ਆਪਾਂ ਕਹਿ ਸਕਦੇ ਕਿ ਆਪਣੇ ਟਮਾਟਰਾਂ ਨੂੰ ਇੱਦਾਂ ਬਚਾ ਵੀ ਸਕਦੇ ਹਾਂ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਅਤੇ ਤੁਹਾਡਾ ਸਾਰਿਆਂ ਦਾ thank thank you ਆ, ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਮੇਰੀ ਇਹ ਵੀਡੀਓ ਫੁੱਲ ਵਾਚ ਕੀਤੀ ਆ, ਐਂਡ ਤੱਕ ਦੇਖੀ ਆ, ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਅਤੇ ਮੇਰੇ ਚੈਨਲ ਨੂੰ ਸਪੋਰਟ ਕਰਨ ਦੇ ਵਾਸਤੇ। ਅਤੇ ਬਾਕੀ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਉਦੋਂ ਤੱਕ ਦੇ ਲਈ ਬਾਏ ਬਾਏ।